ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਣਾ ਚੈਨਲ Rana Sandhu yaar punjabi, ਆਪਣਾ ਚੈਨਲ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਦੱਸਿਓ ਵੀ ਕਿਹੜੇ ਕਿੱਦਾਂ ਤੁਹਾਨੂੰ, ਜਿੱਦਾਂ ਤੁਹਾਨੂੰ ਪਤਾ ਆਪਾਂ ਵੱਖ-ਵੱਖ ਟੌਪਿਕ, ਵਿਸ਼ੇ, ਮੁੱਦਿਆਂ ਬਾਰੇ ਆਪਾਂ ਗੱਲਬਾਤ ਡੇਲੀ ਕੰਟੀਨਿਊ ਕਰਦੇ ਰਹਿੰਦੇ ਹਾਂ ਆਪਣਾ ਚੈਨਲ ਆ। ਤੇ ਅੱਜ ਮੁੱਦਾ ਆਪਣਾ ਵਾ ਦੇਸ਼ ਭਗਤੀ। ਦੇਸ਼ ਭਗਤੀ ਕੀ ਹੁੰਦੀ? ਜਿੱਦਾਂ ਦੇਸ਼ ਭਗਤੀ ਹੁੰਦੀ ਆ ਵੀ ਜਿੱਦਾਂ ਆਪਾਂ ਆਰਮੀ 'ਚ ਜਦੋਂ ਟ੍ਰੇਨਿੰਗ ਲੈਂਦੇ, ਟ੍ਰੇਨਿੰਗ ਦੇ ਵਿੱਚ ਸਹੁੰ ਚੁਕਾਉਂਦੇ ਆ ਵੀ ਦੇਸ਼ ਨਾਲ ਤੁਸੀਂ ਗੱਦਾਰੀ ਨਹੀਂ ਕਰਨੀ, ਦੇਸ਼ ਨਾਲ ਦੀ ਸਹੁੰ ਚੁੱਕਣੀ, ਦੇਸ਼ ਲਈ ਤੁਸੀਂ ਆਤਮ ਸਮਰਪਣ ਹੋਣਾ, ਦੇਸ਼ ਲਈ ਤੁਸੀਂ ਜੀਣਾ ਮਰਨਾ, ਦੇਸ਼ ਲਈ ਸਹੁੰਆਂ ਖਾਣੀ, ਹੈ ਨਾ। ਜਦੋਂ ਬਾਰਡਰਾਂ 'ਤੇ ਜਦੋਂ ਜਾਂਦੇ ਆਪਾਂ, ਜਿੱਦਾਂ BSF ਹੋ ਗਈ, ਹੈ ਨਾ, ITBP ਹੋ ਗਈ ਨੇ, ਇਹ ਸਾਰਿਆਂ ਨੂੰ ਦੇਸ਼ ਭਗਤੀ ਸਹੁੰ ਚੁਕਾਉਂਦੇ ਆ ਵੀ ਤੁਸੀਂ ਆਪਣਾ, ਜੇ ਬੰਦਾ ਫੜਿਆ ਵੀ ਜਾਂਦਾ ਵਾ, ਜਦੋਂ ਘੁਸਪੈਠ, ਜਦੋਂ ਆਈ ਕੋਈ ਅੱਤਵਾਦੀ ਆਪਣਾ ਉੱਧਰ ਆ ਜਾਏ, ਇੱਧਰ ਆ ਜਾਏ, ਵੀ ਕੋਈ ਆਪਣੀ ਗੱਲਬਾਤ ਨਹੀਂ ਦੱਸਣੀ, ਕੋਈ ਆਪਣਾ ਭੇਦ ਨਹੀਂ ਦੱਸਣਾ ਸ਼ਹਿਰ ਦਾ, ਪਿੰਡ ਦਾ, ਜਿਹਨਾਂ ਇਹ ਹੁੰਦੀ ਦੇਸ਼ ਭਗਤ ਬਾਰੇ ਵੀ ਆਪਣਾ ਜਾਨ ਦੇ ਦੇਣੀ, ਆਪਣਾ ਬਲੱਡ, ਆਪਣੇ ਜਿੰਦ ਜਾਨ ਦੇ ਦੇਣੀ, ਵੀ ਆਪਣੇ ਦੇਸ਼ ਨਾਲ ਗੱਦਾਰੀ ਨਹੀਂ ਕਰਨੀ। ਇੱਦਾਂ ਹੀ ਆਪਣਾ ਪੁਲਿਸ 'ਚ ਹੁੰਦਾ ਵਾ, ਜਦੋਂ ਸਹੁੰ ਚੁਕਾਉਂਦੇ ਜੋ ਟ੍ਰੇਨਿੰਗ ਆਰਮੀ ਤੋਂ ਬਾਅਦ, ਤੇ ਵੀ ਦੇਸ਼ ਭਗਤੀ ਇਹ ਚੀਜ਼ਾਂ ਹੁੰਦੀਆਂ ਵੀ ਆਪ ਸਹੁੰ ਖਾ ਕੇ ਆਪਣੇ ਦੇਸ਼ ਲਈ ਜਾਨ ਮਿਟਾ ਦੇਣੀ, ਹੈ ਨਾ, ਜਾਨ ਆਪਣੇ ਆਤਮ ਸਮਰਪਣ ਦਾ। ਜਦੋਂ ਬੰਦਾ ਕੋਈ ਵੀ ਜਿੱਦਾਂ ਭਰਤੀ ਹੋ ਜਾਂਦਾ ਨਾ, ਉਹ ਮਤਲਬ ਉਹਦਾ ਸਰੀਰ ਸਾਰਾ, ਜੋ ਵੀ ਆਪਣਾ ਸਰੀਰ, ਬੋਡੀ ਸਾਰਾ ਦੇਸ਼ ਭਗਤੀ ਵੀ ਜੀਣਾ ਮਰਨਾ ਹੁਣ ਤੇਰੇ ਕਰਕੇ ਹੀ ਆ, ਤਨਖਾਹ ਜੋ ਵੀ ਰੋਟੀ ਪਾਣੀ ਉਹ ਘਰਦਿਆਂ ਚੱਲੀ ਜਾਣਾ। ਇੱਦਾਂ ਹੀ ਹੁਣ ਵੇਖੋ ਜਿਹੜੇ ਲੀਡਰ ਆ, ਜਦੋਂ ਸਹੁੰ ਚੁਕਾਉਂਦੇ, ਰਾਸ਼ਟਰਪਤੀ ਚੁਕਾਉਂਦੇ, ਜਦੋਂ MP MLA ਚੁਕਾਉਂਦੇ ਆ, ਇਹ ਸਹੁੰਆਂ ਖਾ ਜਾਂਦੇ ਆ ਵੀ ਅਸੀਂ ਗਰਾਂਟ ਨਹੀਂ ਖਾਂਦੇ, ਅਸੀਂ ਸਾਰਾ ਕੁਝ A to Z ਵਧੀਆ ਕਰਾਂਗੇ। ਪਰ ਇੱਥੇ ਥੋੜ੍ਹਾ ਲੀਡਰ ਨੂੰ ਪ੍ਰੋਬਲਮ ਆ ਜਾਂਦੀ ਆ ਵੀ ਜਦੋਂ ਥੋੜ੍ਹਾ ਜਿਹਾ ਆਪਣਾ ਵੇਖ ਲੈਂਦੇ ਆ ਵੀ ਮਤਲਬ ਆਪਾਂ ਨੂੰ ਕਿਹੜੀ ਚੀਜ਼ 'ਚ ਬੈਨੀਫਿਟ ਹੁੰਦਾ ਵਾ, ਉਦੋਂ ਥੋੜ੍ਹਾ ਜਿਹਾ ਉਨੀ ਇੱਕੀ ਹੋ ਜਾਂਦਾ ਵਾ ਵੀ ਗਰਾਂਟਾਂ 'ਚ ਪ੍ਰੋਬਲਮ ਆਉਂਦੀ ਆ, ਫਿਰ ਪੰਚਾਇਤਾਂ ਸਰਪੰਚਾਂ ਥੋੜ੍ਹਾ ਜਿਹਾ ਹੋ ਜਾਂਦਾ ਵੀ ਇੱਥੇ ਇੰਨੇ ਪੈਸੇ, ਫਿਰ ਲੜਾਈ ਝਗੜੇ ਕਿੰਨਾ ਕੁਝ ਹੋ ਜਾਂਦਾ, ਹੈ ਨਾ, ਐਕਸ਼ਨ ਆਉਂਦੇ ਫਿਰ, ਹੈ ਨਾ, ਪਰਚਿਆਂ ਦੀ ਕਈ ਗੱਲਾਂ ਹੋ ਜਾਂਦੀਆਂ ਥਾਣੇ ਕਚਹਿਰੀਆਂ ਤੱਕ। ਉਦੋਂ ਲੀਡਰ ਥੋੜ੍ਹਾ ਜਿਹਾ ਪ੍ਰੋਬਲਮ ਕਰ ਦਿੰਦੇ ਆ। ਉਹਨਾਂ ਨੂੰ ਵੀ ਇਹ ਆ ਵੀ ਜਿੱਦਾਂ ਆਰਮੀ ਪੁਲਿਸ ਜਿੱਦਾਂ ਦੇਸ਼ ਭਗਤੀ ਦੀ ਸਹੁੰ ਖਾਂਦੇ ਆ ਵੀ ਜਿੰਦ ਜਾਨ ਆਪਾਂ ਵਾਰ ਦਾਂਗੇ ਆਖਰੀ ਸਾਹ ਤੱਕ, ਇੱਦਾਂ ਹੀ MLA MPਆਂ ਨੂੰ ਵੀ ਆ ਵੀ ਜੋ ਜੋ ਤੁਹਾਡੀ ਤਨਖਾਹ ਲੱਗਣੀ, ਪੈਨਸ਼ਨ ਮਿਲਣੀ ਤੁਹਾਨੂੰ ਜਦੋਂ ਰਿਟਾਇਰ ਹੋਏ, ਵੀ ਸਬਰ ਰੱਖੋ ਯਾਰ ਵੀਰ ਜੀ, ਗੱਲ ਸਬਰ ਦੀ। ਜਿਹੜਾ ਬੰਦਾ 10,000 15,000 ਕਮਾਉਂਦਾ ਨਾ, ਉਹਨੇ ਉਹਦੇ ਵਿੱਚ ਹੀ ਸਬਰ ਰੱਖ ਲੈਣਾ, ਅਤੇ ਭਾਵੇਂ ਬੰਦਾ 10-15 ਲੱਖ ਕਮਾਉਂਦਾ, ਉਹਨੂੰ ਫਿਰ ਵੀ ਨਹੀਂ ਸਬਰ ਆਉਣਾ। ਮੈਂ ਤਾਂ ਉਹ ਚੀਜ਼ ਕਹਿੰਦਾ ਵੀ ਆਰਾਮ ਨਾਲ ਆਪਣਾ ਸਕੂਨ ਦਾ 10, 12, 15,000, ਘੱਟੋ ਘੱਟ 20,000, ਜਿਹੜਾ ਬੰਦਾ ਰੋਟੀ ਰੱਜ ਕੇ ਖਾਵੇ ਅਤੇ ਨੀਂਦ ਐਵੇਂ ਸੁੱਖੀ ਸ਼ਾਂਤੀ ਬਖਸ਼ੇ। ਹੁਣ ਜਿਹੜੇ ਵੱਡੇ ਲੋਕ ਆ ਵੇਖ ਲਓ, ਉਹਨਾਂ ਨੂੰ ਹੁੰਦਾ ਵੀ ਜਿਸ 10 ਲੱਖ ਕਮਾਇਆ, ਕੱਲ੍ਹ ਨੂੰ 20 ਲੱਖ, ਉਹ ਫਿਰ ਟੈਨਸ਼ਨ ਡਿਪਰੈਸ਼ਨ 'ਚ ਚੱਲ ਜਾਂਦਾ ਬੰਦਾ, ਗੋਲੀ ਖਾਂਦਾ, ਰਾਤ ਨੂੰ ਨੀਂਦ ਨਹੀਂ ਆਉਂਦੀ, ਹੈ ਨਾ। ਇਹ ਚੀਜ਼ਾਂ ਵੀ ਬੜੀਆਂ ਮਾਇਨੇ। ਦੇਸ਼ ਭਗਤੀ ਇਹੋ ਹੁੰਦਾ ਵੀ MLA MPਆਂ ਨੂੰ ਇਹੋ ਬੇਨਤੀ ਆ, ਮੰਤਰੀਆਂ ਸੰਤਰੀਆਂ ਨੂੰ, ਲੀਡਰਾਂ ਨੂੰ ਬੇਨਤੀ ਆ ਵੀ ਜੋ ਵਾਅਦੇ ਪੂਰੇ ਕਰੋ। ਜਦੋਂ ਤੁਸੀਂ ਦੇਸ਼ ਭਗਤੀ ਸਹੁੰ ਖਾਂਦੇ ਜੋ, ਰਾਸ਼ਟਰਪਤੀ ਜਦੋਂ ਪ੍ਰਧਾਨ ਮੰਤਰੀ CM ਸਾਹਿਬ ਨੂੰ ਸਹੁੰ ਚੁਕਾਉਂਦੇ, ਨਾਲ ਤੁਸੀਂ ਬਹਿੰਦੇ, ਉਦੋਂ ਵੇਖੋ ਕਿੰਨਾ ਮਾਣ ਸਨਮਾਨ ਆਪਾਂ ਹੱਥ 'ਚ ਜਦੋਂ ਚੀਜ਼ ਫੜਦੇ ਹਾਂ, ਹੈ ਨਾ, ਸਹੁੰ ਖਾਂਦੇ ਹਾਂ। ਇਹ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ। ਝੂਠੀਆਂ ਸਹੁੰ ਬਹੁਤ ਲੈ ਕੇ ਬਹਿੰਦੀ, ਇੱਕ ਦੁਆ, ਇੱਕ ਬਦਦੁਆ ਹੋ ਗਈ, ਇੱਕ ਸਹੁੰ ਹੋ ਗਈ। ਇਹ ਝੂਠੀ ਨਾ ਖਾਇਆ ਕਰੋ, ਇਹ ਚੀਜ਼ਾਂ ਬੜੀਆਂ ਨੈਗੇਟਿਵ ਆ। ਵੱਖਰੀ ਵੱਖਰੀ ਗੱਲਾਂ, ਮਤਲਬ ਗਾਲਾਂ ਹੋਰ ਚੀਜ਼ਾਂ ਹੋ ਜਾਂਦੀਆਂ, ਪਰ ਇਹ ਟੋਪਿਕ ਵੱਖ ਹੁੰਦਾ ਵੀ ਜਿਹੜੀ ਸਹੁੰ ਖਾਣੀ ਤੇ ਜਦੋਂ ਆਪਾਂ ਜਾਂ ਦੇਸ਼ ਭਗਤੀ ਦੀ ਸਹੁੰ ਖਾ ਲੈਣੀ, ਕਿਉਂਕਿ MLA, MP ਬਹੁਤ ਤਕੜਾ ਪਾਵਰ ਹੁੰਦੀ ਆ ਬੰਦੇ ਤੋਂ। 40-50 ਪਿੰਡ MLA ਹੁੰਦੇ ਆ ਤੇ ਜਿਹੜਾ MP ਹੁੰਦਾ, ਇਹ ਤੋਂ ਨੌਂ MLA ਥੱਲੇ ਹੁੰਦੇ ਇਹਦੇ। ਇੱਕ MP ਦੇ ਨੌਂ ਜਾਂ 10 ਜਾਂ 12 MLA ਥੱਲੇ ਹੁੰਦੇ ਆ। ਇਹ ਬੜਾ ਵਧੀਆ ਹੁੰਦਾ, ਪਰ ਦੇਸ਼ ਭਗਤੀ ਦੀ ਮਰਨ ਮਿਟਣ ਬਹੁਤ ਹੁੰਦਾ, ਜਿੱਦਾਂ ਬਾਰਡਰਾਂ 'ਤੇ ਹੈ ਨਾ, ਕੱਲੇ ਕੱਲੇ ਪੁੱਤ, ਕੱਲੇ ਕੱਲੇ ਧੀ, ਕਿਸੇ ਦੇ ਭਰਾ ਕਿਸੇ ਦਾ ਜਾਂਦਾ ਹੈ ਨਾ, ਕਿਸੇ ਦਾ ਪਿਓ ਜਾਂਦਾ, ਕਿਸੇ ਦੀ ਭੈਣ ਜਾਂਦੀ ਆ। ਵੀ ਦੇਸ਼ ਭਗਤੀ ਇਹੋ ਚੀਜ਼ਾਂ ਹੁੰਦੀਆਂ ਵੀ ਜੇ ਬਾਰਡਰ 'ਤੇ ਆਪਣਾ ਜਿੰਦ ਜਾਨ ਕੇ, ਜਿੱਦਾਂ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਡਰੱਗਸ ਆ ਰਿਹਾ ਨਾ, ਬਾਰਡਰਾਂ ਤੋਂ ਆ ਰਹੇ ਆ, ਕਿਉਂਕਿ ਇਹ ਐਵੇਂ ਨਹੀਂ ਆ ਰਹੇ, ਥੋੜ੍ਹਾ ਜਿਹਾ ਆਪਣਾ ਮੇਲ ਮਾਤਰ ਹੁੰਦਾ, ਉਨੀ ਇੱਕੀ ਐਵੇਂ ਨਹੀਂ ਕੋਈ ਸੁੱਟ ਜਾਂਦਾ। ਪਰ ਕਈ ਰਲ ਜਾਂਦੇ ਆਪਣੇ ਪੰਜਾਬੀ ਉੱਧਰ, ਕੋਈ ਆਪਣਾ ਇੰਡੀਅਨ ਉੱਧਰ ਪਾਕਿਸਤਾਨ ਨਾਲ ਰਲ ਜਾਂਦਾ, ਪਾਕਿਸਤਾਨ ਦਾ ਇੰਡੀਅਨ ਰਲ ਜਾਂਦਾ ਹੈ ਨਾ, ਫਿਰ ਸਿੰਮਾਂ ਨਾਲ ਫਿਰ ਕਈ ਗੱਲਾਂ ਬਾਤਾਂ ਹੋ ਜਾਂਦੀਆਂ। ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ। ਇਸ ਕਰਕੇ ਮੰਤਰੀਆਂ ਨੂੰ ਵੀ ਬੇਨਤੀ ਹੈ ਵੀ ਜਿੰਨਾ ਸਬਰ ਸੰਤੋਖ ਰਹੋ, ਜਿੰਨਾ ਗ੍ਰਾਂਟ ਮਿਲਦੀ ਅਗਲੇ ਨੂੰ ਦਿਓ, ਕਿਉਂਕਿ ਉਹ ਚੀਜ਼ਾਂ ਬੜੀਆਂ ਮਾਇਨੇ ਰੱਖਦੀਆਂ। ਫਿਰ 5 ਸਾਲ ਉਹ ਫਿਰ ਬੰਦਾ ਅੱਖ 'ਤੇ ਹੁੰਦਾ। ਹੁਣ ਵੇਖੋ, ਆਪਣਾ ਸ਼ੰਭੂ ਬਾਰਡਰ ਹੋਇਆ ਸੀ, ਦਿੱਲੀ ਬਾਰਡਰ, ਖਨੌਰੀ ਬਾਰਡਰ ਹੋਇਆ ਸੀ, ਹੈ ਨਾ, ਉਹਤੇ ਸਬਰ ਰੱਖਿਆ, ਸਬਰ ਰੱਖਿਆ ਨਾ ਇਹਨਾਂ ਨੇ, ਕਿਸਾਨਾਂ ਨੇ, 1.5 ਸਾਲ ਬੈਠੇ ਰਹੇ, ਹੈ ਨਾ, ਉੱਥੇ ਆਪਣੇ ਵੱਡੇ ਜਿਹੜੇ ਦਿੱਲੀ ਬਾਰਡਰ 'ਤੇ, ਤੇ ਜਿੱਤ ਹੀ ਹੋਈ। MSP ਉਹਨਾਂ ਨੋਟੀਫਿਕੇਸ਼ਨ ਜਾਰੀ ਕੀਤਾ, ਹੈ ਨਾ, ਵੀ MSP ਦੇਵਾਂਗੇ, ਹੈ ਨਾ, ਜਿਹੜੀ ਆਪਣੀ ਫਸਲ ਪੰਜਾਬ ਦੀ। ਇੱਦਾਂ ਹੀ ਆਪਣੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਬੈਠੇ ਤੇ ਉਹ ਥੋੜ੍ਹਾ ਜਿਹਾ ਧੱਕਾ ਸਰਕਾਰ ਨੇ ਕੀਤਾ ਵੀ ਉਹਨਾਂ ਨੂੰ ਉਠਾ ਤਾ। ਪਰ ਇਹ ਜਿਹੜੀ ਗਹਿਰੀ ਸੱਟ ਹੈ, ਇਹ 2027 'ਚ ਪਤਾ ਲੱਗਣੀ ਵੀ ਕੀ ਕੀ ਚੱਕਰ ਬਣਿਆ ਸੀ। ਪਰ ਇਹੋ ਦੇਸ਼ ਭਗਤੀ ਇਹੋ ਹੁੰਦੀ ਵੀ ਆਪਣੇ ਆਪ ਨੂੰ ਮਨ ਮੇਟ ਕਰ ਦੇਣਾ। ਜਿੱਦਾਂ ਵੇਖੋ, ਆਪਣਾ ਨੇਵੀ ਆ, ਨੇਵੀ, ਜਲ ਸੈਨਾ, ਥਲ ਸੈਨਾ, ਵਾਯੂ ਸੈਨਾ, ਆਪਣੀਆਂ ਤਿੰਨ ਸੈਨਾਵਾਂ, ਜਲ ਸੈਨਾ, ਥਲ ਸੈਨਾ ਤੇ ਵਾਯੂ ਸੈਨਾ। ਜਿੱਦਾਂ ਨੇਵੀ ਦੇ ਜਿੱਦਾਂ ਜਹਾਜ਼, ਲੜਾਕੂ ਜਹਾਜ਼ ਹੁੰਦੇ ਆ, ਹੈ ਨਾ, ਨੇਵੀ ਸਮਾਨ ਜਾਂਦਾ, ਹੈ ਨਾ, ਐਕਸਪੋਰਟ ਹੁੰਦਾ, ਉੱਧਰੋਂ ਇੱਧਰ ਆਉਂਦਾ, ਇੱਧਰੋਂ ਉੱਧਰ ਜਾਂਦਾ, ਹੈ ਨਾ, ਪਾਕਿਸਤਾਨ ਨੂੰ ਜਾਂਦਾ, ਹੈ ਨਾ। ਪਾਕਿਸਤਾਨ ਨਾਲ ਫਿਰ ਘੁਸਪੈਠ ਹੁੰਦੀ ਆ ਆਪਣੀ, ਕਿੰਨਾ ਡੇਲੀ ਬੰਦਾ ਮਰਦੇ ਰਹਿੰਦੇ, ਹੈ ਨਾ, ਪਿੱਛੇ ਜਿਹੇ ਕਿੰਨਾ ਕੁਝ ਹੋਇਆ, ਹੈ ਨਾ, ਪਾਕਿਸਤਾਨ ਵਾਲੇ। ਉਹ ਆਪਣੇ ਭਰਾ ਵਾ, ਉਹ ਛੋਟਾ ਭਾਈ ਆਪਣਾ, ਜਿੱਦਾਂ ਹਰਿਆਣਾ, ਉਹ ਲਹਿੰਦਾ ਚੜ੍ਹਦੇ ਪੰਜਾਬ ਆ ਦੋਵੇਂ। ਇਹ ਉਦੋਂ ਵੰਡਾਂ ਹੋ ਗਈਆਂ 1947, ਨਹੀਂ ਤੇ ਇਹ ਸਾਰਾ ਕੁਝ ਇੱਕੋ ਹੁੰਦਾ, ਲਾਹੌਰ ਰਾਜ ਹੁੰਦਾ ਸੀ ਆਪਣਾ, ਹੈ ਨਾ। ਮਹਾਰਾਜਾ ਰਣਜੀਤ ਸਿੰਘ ਬਾਰੇ ਉੱਥੋਂ ਅੰਗਰੇਜ਼ ਇੱਥੇ ਪੰਜਾਬ 'ਚ ਆਇਆ ਕਰਦੇ ਸੀ। ਆਪਣਾ ਇੱਧਰ ਦਾ 1 ਰੁਪਈਆ, ਉੱਧਰ ਦੇ 13 ਪਾਉਂਡ ਇੰਗਲੈਂਡ ਦੇ ਹੁੰਦੇ ਸੀ। ਹੁਣ ਵੇਖੋ ਪਾਕਿਸਤਾਨ ਇਹ ਕਿੰਨਾ ਆਉਣਾ, ਆਪਾਂ ਨਨਕਾਣਾ ਸਾਹਿਬ, ਪੰਜਾ ਸਾਹਿਬ ਜਾਂਦੇ, ਕਿੰਨਾ ਪਿਆਰ ਕਰਦੇ, ਹੈ ਨਾ, ਸਿੱਖਾਂ ਨੂੰ ਕਿੰਨਾ ਪਿਆਰ ਕਰਦੇ। ਇਹ ਸਾਰੀਆਂ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੇ, ਕਿਉਂਕਿ ਜਿਹੜੀ ਇੱਕ ਮੱਝ ਹੈ, ਇੱਕ ਮੱਝ ਸਾਰੀਆਂ ਮੱਝਾਂ ਨੂੰ ਮਤਲਬ ਖਰਾਬ ਕਰ ਦਿੰਦੀ ਆ। ਇਸ ਕਰਕੇ ਇਹ ਬੰਦਾ ਇੱਕ ਹੀ ਖਰਾਬ ਹੁੰਦਾ ਵਾ, ਬਾਕੀ ਸਾਰਿਆਂ ਦੇ ਨਾਂ ਲੱਗ ਜਾਂਦਾ ਵਾ। ਇੱਕ ਦੋ ਹੀ ਬੰਦੇ ਖਰਾਬ, ਪਾਰਟੀਆਂ ਕੋਈ ਨਹੀਂ ਮਾੜੀ ਹੁੰਦੀ, ਵਿੱਚ ਬੰਦੇ ਖਰਾਬ ਹੁੰਦੇ ਆ। ਜਿੱਦਾਂ ਕੋਈ ਸਰਕਾਰ ਨਹੀਂ ਮਾੜੀ, ਵਿੱਚ ਬੰਦੇ ਖਰਾਬ ਹੁੰਦੇ ਆ। ਹੁਣ SGPC ਵੇਖੋ ਆਪਣੀ, ਹੈ ਨਾ, ਲੰਗਰ ਲਾਉਂਦੀ, ਕਿੰਨਾ ਕੁ ਕਰਦੀ, ਪਾਕਿਸਤਾਨ ਵੀਜ਼ਾ ਦਿੰਦੀ ਆਪਾਂ ਨੂੰ, ਹੈ ਨਾ। ਨਨਕਾਣਾ ਸਾਹਿਬ ਜਦੋਂ ਬਰਸੀ ਮਹਾਰਾਜਾ ਰਣਜੀਤ ਸਿੰਘ ਦੀ ਹੁੰਦੀ ਹੈ ਨਾ, ਗੁਰੂ ਨਾਨਕ ਦੇਵ ਜੀ ਦਾ, ਹੈ ਨਾ, ਕੋਈ ਚੀਜ਼ ਨਹੀਂ ਮਾੜੀ ਹੁੰਦੀ, ਵਿੱਚ ਬੰਦੇ ਮਾੜੇ ਹੁੰਦੇ ਆ ਵੀ ਉਹਨਾਂ ਨੂੰ ਇਹ ਹੁੰਦਾ ਵੀ ਕਈਆਂ ਦਾ ਦਿਮਾਗ ਹੀ ਇਸ ਪਾਸੇ ਨੈਗੇਟਿਵ ਗੱਲਾਂ ਪਾਸੇ ਹੁੰਦਾ ਵੀ ਕਿਸੇ ਦਾ ਭਲਾ ਕਰਨਾ ਹੀ ਨਹੀਂ ਆ, ਕਿਸੇ ਨੂੰ ਮਾਰਨਾ ਵਾ, ਕਿਸੇ ਦਾ ਭਲਾ ਕਰਨਾ। ਉਹ ਇਹਨਾਂ ਦੀਆਂ ਚੀਜ਼ਾਂ ਨੈਗੇਟਿਵ ਥੋਟ ਹੀ ਹੁੰਦੇ ਵੀ ਕਿਸੇ ਦਾ ਬੁਰਾ ਕਰੀ ਜਾਣਾ, ਕਰੀ ਜਾਣਾ। ਇੱਦਾਂ ਹੀ ਦੇਸ਼ ਭਗਤੀ ਹੁੰਦੀ ਆ ਵੀ ਸਹੁੰਆਂ ਖਾ ਲੈਣੀਆਂ, ਫਿਰ ਗੱਲ ਮੰਨਣੀ ਨਹੀਂ, ਹੈ ਨਾ, ਦੇਸ਼ ਨਾਲ ਗੱਦਾਰੀ ਕਰਨੀ। ਇਹ ਚੀਜ਼ਾਂ ਨਾ ਕਰਿਆ ਕਰੋ। ਪੁਲਿਸ, ਆਰਮੀ, ਨੇਵੀ, ਜਿੰਨੀਆਂ ਵੀ ਭਰਤੀਆਂ ਹੁੰਦੀਆਂ ਸਰਕਾਰੀ, ਪ੍ਰਾਈਵੇਟ, ਜਿੰਨੀਆਂ ਵੀ, ਇਹ ਸਹੁੰ ਚੁਕਾਉਣੀ ਪੈਂਦੀ ਜਦੋਂ ਵੀ ਬੰਦਾ ਨਵਾਂ ਨਵਾਂ ਭਰਤੀ ਹੁੰਦਾ ਵੀ ਜਦੋਂ ਵੀ ਕੋਈ ਉਹਦੇ ਮਨ 'ਚ ਆ ਜਾਏ ਵੀ ਮੈਂ ਕੋਈ ਗੱਦਾਰੀ ਕੁਛ ਵੀ ਕਰਨਾ, ਉਹਨੂੰ ਫਿਰ ਸਹੁੰ ਚੇਤਾ ਆ ਜਾਂਦੀ ਵੀ ਮੈਂ ਸਹੁੰ ਖਾਧੀ ਆ ਆਪਣੇ ਦੇਸ਼ ਲਈ, ਆਪਦੇ ਦੇਸ਼ ਲਈ ਮਰਨ ਮਿਟਣਾ, ਜਾਨ ਆਪਣੇ ਆਪ ਨੂੰ ਦੇਸ਼ ਦੀ ਦੇਣੀ ਹੈ। ਇਸ ਕਰਕੇ ਬੇਨਤੀ ਆ ਵੀ ਦੇਸ਼ ਭਗਤੀ ਇੱਕ ਬਹੁਤ ਵੱਡਾ ਹੁੰਦਾ ਵਾ। ਲੀਡਰਾਂ ਨੂੰ, ਪੋਲੀਟਿਕਸਾਂ ਨੂੰ, ਮੰਤਰੀਆਂ, ਸਾਰਿਆਂ ਨੂੰ ਬੇਨਤੀ ਆ ਦਾਸ ਵੱਲੋਂ ਵੀ ਜੋ ਜਿੰਨਾ ਗ੍ਰਾਂਟ ਬਣਦੀ, ਜਿੰਨਾ ਵੀ ਕੋਈ ਵੀ ਸੜਕ ਬਣਾਉਣੀ ਆ ਜਾਂ ਕੋਈ ਵੀ ਕੁਛ ਵੀ ਦੇਣਾ ਵਾ, ਜਿੱਦਾਂ ਸਰਪੰਚਾਂ ਨੂੰ, ਐਮਸੀਆਂ ਨੂੰ, ਪੂਰਾ ਦਿਆ ਕਰੋ, ਕਿਉਂਕਿ ਅਗਲੇ 5 ਸਾਲ ਉਹ ਵੇਖਣਗੇ ਤੁਹਾਡੇ। ਜੇ ਇੱਕ ਆਪਾਂ 10ਾਂ ਚੋਂ 7 ਨੰਬਰ ਲੈ ਲਏ, 3 ਨਾ ਲੈ, ਉਹ ਫਿਰ ਅਗਲੀ ਵਾਰੀ ਪੰਗਾ ਪੈ ਜਾਣਾ ਆਪਾਂ ਨੂੰ, ਅਗਲੀ ਵਾਰੀ ਸਰਕਾਰ। ਹੁਣ ਵੇਖੋ ਆਮ ਪਾਰਟੀ ਵਰਗੀ, ਹੁਣ ਜਿਹੜੀ ਮੌਜੂਦਾ ਆਮ ਪਾਰਟੀ ਹੈ ਨਾ, ਇਹਨਾਂ ਜੇ ਕੰਮ ਕੀਤੇ ਅਗਲੇ 5 ਸਾਲ ਬਣੂਗੀ, ਜੇ ਨਹੀਂ ਕੀਤੇ ਫਿਰ ਕੋਈ ਜਿਹੜੀ ਨਵੀਂ ਪਾਰਟੀ ਉਹ ਬਣੂਗੀ। ਇਹ ਚੀਜ਼ਾਂ ਲੋਕੀ ਵੇਂਹਦੇ ਆ, ਇਹ ਨਹੀਂ ਲੋਕੀ ਪਾਗਲ ਥੋੜ੍ਹਾ ਵਾ। ਵੋਟਾਂ, ਚਲੋ ਵੋਟਾਂ ਕਈ ਸ਼ਰਾਬ ਤੇ ਵੋਟ ਦੇ ਦਿੰਦੇ ਆ ਨਾ, ਕਈ ਪੈਸਿਆਂ ਤੇ ਵੋਟ, ਕਈ ਵਿੱਚ ਸਿਆਣੇ ਵੀ ਲੋਕ ਹੁੰਦੇ ਆ ਵੀ ਸਾਡੀ ਗਲੀ ਨਹੀਂ ਬਣੀ, ਸਾਡੇ ਸੀਵਰੇਜ ਨਹੀਂ, ਸਾਡੀਆਂ ਲਾਈਟਾਂ ਨਹੀਂ ਲੱਗੀਆਂ। ਇਹ ਜਦੋਂ ਆਪਾਂ ਸਰਕਾਰਾਂ ਜਦੋਂ ਗ੍ਰਾਂਟਾਂ ਨਹੀਂ ਦਿੰਦੀਆਂ ਨਾ, ਉਦੋਂ ਫਿਰ ਦੇਸ਼ ਭਗਤੀ ਦੀਆਂ ਆਪਾਂ ਇੱਕ ਵਾਰ ਸਹੁੰ ਖਾ ਲੈਂਦੇ, ਫਿਰ ਆਪਾਂ ਕੰਮ ਪੂਰਾ ਕਰਿਆ ਕਰੋ ਯਾਰ। ਜੇ ਮਹਾਰਾਜ ਨੇ ਮੈਨੂੰ ਪਾਵਰ ਦਿੱਤੀ ਹੈ ਨਾ, ਜੇ ਮੈਂ MLA, MP ਮੈਂ ਬਣ ਗਿਆ, ਮੈਂ ਦੇ ਭਲਾ ਕਰੂੰ। ਪਹਿਲਾਂ ਆਪਣੇ ਸ਼ਹਿਰ ਦਾ ਭਲਾ ਕਰੋ, ਜਿੱਥੇ ਜਿਨ੍ਹਾਂ ਤੁਹਾਨੂੰ ਬਣਾਇਆ, ਇਹਨਾਂ ਦਾ ਭਲਾ ਕਰੋ। ਤੇ ਫਿਰ ਜਿੰਨੇ ਤੈਨੂੰ 40-50 ਪਿੰਡਾਂ ਨੇ ਵੋਟਾਂ ਪਾਈਆਂ, 40-40, 50-50 ਹਜ਼ਾਰ, ਕਿਉਂਕਿ 50,000, 35,000 ਵੋਟ ਇੱਕ MLA ਨੂੰ ਚਾਹੀਦੀ ਹੁੰਦੀ ਜਿੱਤਣ ਲਈ। ਇਸ ਕਰਕੇ ਦੇਸ਼ ਭਗਤੀ ਦਾ ਇਹੋ ਹੁੰਦਾ ਵੀ ਜਿੰਨੇ ਵੀ ਸਹੁੰ ਖਾਂਦੇ ਆਪਣੇ, ਆਰਮੀ ਹੋ ਗਈ, ਪੁਲਿਸ ਹੋ ਗਈ, ਰੇਲਵੇ ਹੋ ਗਈ, ਜਿੰਨਾ ਵੀ ਹੋ ਗਈ, ਆਪਣਾ ਤਨੋਂ ਮਨੋਂ ਦਿਲੋਂ ਰਿਸਪੈਕਟ, ਇਮਾਨਦਾਰੀ ਨਾਲ ਕੰਮ ਕਰਿਆ ਕਰੋ। ਇਮਾਨਦਾਰੀ ਨਾਲ ਤਨਖਾਹ ਵਾਧੂ ਵੀਰ ਜੀ, ਖਾਣੀਆਂ ਤਾਂ ਦੋ ਰੋਟੀਆਂ, ਦੋ ਟਾਈਮ ਰੋਟੀ ਖਾਣੀ ਤੇ ਦੋ ਟਾਈਮ ਚਾਹ ਪੀਣੀ ਹੁੰਦੀ। ਵੱਧ ਤੋਂ ਵੱਧ ਕੀ, ਆਪਾਂ ਕਿਹੜਾ ਸੋਨੇ ਦੀਆਂ ਥਾਲੀਆਂ, ਚਾਂਦੀ ਦੇ ਚਮਚਿਆਂ 'ਚ ਖਾਣੀ ਹੁੰਦੀ। ਸਬਰ ਸੰਤੋਖ ਬਖਸ਼ੋ, ਸਬਰ ਸੰਤੋਖ ਦਾ ਬਹੁਤ ਕੰਮ ਆ। ਇਸ ਕਰਕੇ ਦੇਸ਼ ਭਗਤੀ ਦਾ ਸਾਡਾ ਇਹੋ ਟੌਪਿਕ ਸੀ ਵੀ ਆਪਣਾ ਜੋ ਵੀ ਆ ਇਮਾਨਦਾਰੀ ਨਾਲ ਕਰੋ ਤੇ ਇਮਾਨਦਾਰੀ ਸਭ ਤੋਂ ਚੰਗੀ ਨੀਤੀ ਆ, ਮਿਹਨਤ ਹੀ ਸਫਲਤਾ ਦੀ ਕੁੰਜੀ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।